ਜ਼ਿਲ੍ਹਾ ਮਾਨਸਾ ਤੋਂ ਜਿੰਨੇ ਵੀ ਤੁਸੀਂ ਸੱਜਣ ਪਹੁੰਚੇ ਜੋ ਹੋਰ ਵੀ ਦੂਰ ਨੇੜੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਪਹਿਲਾਂ ਤੇ ਅਸੀਂ ਤੁਹਾਡਾ ਤਹਿ ਦਿਲ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ ਕਿ ਠੀਕ ਹੈ ਕਿ ਅੱਜ ਆਪਾਂ ਮਿਲ ਰਹੇ ਆ ਪਰ ਸਾਨੂੰ ਇਨਾ ਮਾਨਸਾ ਜ਼ਿਲ੍ਹੇ ਦੇ ਸਾਡੇ ਨੌਜਵਾਨਾਂ ਤੇ ਮਾਣ ਆ ਕਿ ਜਦੋਂ ਅਸੀਂ ਉਹ ਅਮਰਪਾਲ ਸਿੰਘ ਨਾਲ ਵੀ ਵਿਚਰਦੇ ਰਹੇ ਉਦੋਂ ਬਾਅਦ ਵੀ ਜਦੋਂ ਅਸੀਂ ਮੋਰਚਾ ਲਾਇਆ ਉਦੋਂ ਵੀ ਬਹੁਤ ਨੌਜਵਾਨਾਂ ਨੇ ਉੱਥੇ ਸਾਡਾ ਸਹਿਯੋਗ ਦਿੱਤਾ ਫਿਰ ਜਦੋਂ ਇਲੈਕਸ਼ਨ ਹੋਈ ਉਦੋਂ ਵੀ ਬਹੁਤ ਵੱਡੀ ਪੱਧਰ ਤੇ ਤੁਸੀਂ ਦੂਰੋਂ ਜਿਹੜੇ ਪੰਜਾਬ ਦੇ ਹਰ ਕੋਨੇ ਚੋਂ ਹਰਿਆਣੇ ਚੋਂ ਰਾਜਸਥਾਨ ਚੋਂ ਆ ਕੇ ਵੀ ਬਹੁਤ ਵੱਡਾ ਉੱਥੇ ਹੰਗਾਰਾ ਫੜਿਆ ਇਹਦੇ ਵਾਸਤੇ ਵੀ ਤੁਸੀਂ ਸਾਡਾ ਧੰਨਵਾਦ ਹੈ ਬਾਕੀ ਜਿੱਦਾਂ ਹੁਣ ਜੋਲ ਸਾਹਿਬ ਨੇ ਜਾਂ ਵੱਲੋ ਸਾਹਿਬ ਨੇ ਰਸਤਾ ਕਿ ਇਹ ਜਿਹੜੀ ਪਾਰਟੀ ਸਾਨੂੰ ਆਪਾਂ ਨੂੰ ਕਿਉਂ ਬਣਾਉਣੀ ਪਈ ਕਿਉਂਕਿ ਪੰਜਾਬ ਦੇ ਅਕਾਲੀ ਦਲ ਵਾਰਸ ਪੰਜਾਬ ਦੇ ਨਾਂ ਰੱਖਣ ਦਾ ਵੀ ਦੱਸਿਆ ਵੀ ਵਾਰਸ ਇਹ ਦੀਪ ਸਿੱਧੂ ਨੇ ਇੱਕ ਬੜੀ ਸੋਚ ਸਮਝ ਕੇ ਇਹ ਬੜਾ ਨਾਮ ਬੜਾ ਪਵਿੱਤਰ ਨਾਮ ਨਾ ਰੱਖਿਆ ਕਿ ਅਸੀਂ ਪੰਜਾਬ ਦੇ ਵਾਰਸ ਹੈ ਕਿਉਂਕਿ ਉਹਨੂੰ ਇਹ ਅਹਿਸਾਸ ਹੋ ਚੁੱਕਾ ਸੀ ਕਿ ਸਾਡੇ ਤੇ ਜਿਹੜੀਆਂ ਰਾਜ ਕਰ ਰਹੀਆਂ ਧਿਰਾਂ ਉਹ ਸਾਡੀਆਂ ਨਹੀਂ ਗੀਆਂ ਪੰਜਾਬ ਦੀਆਂ ਨਹੀਂ ਗੀਆਂ ਉਹ ਦਿੱਲੀ ਤੋਂ ਚਲਦੀਆਂ ਵਾਂ ਤੇ ਵਾਰਸ ਅਸੀਂ ਮਾਲਕ ਆ ਅਸੀਂ ਆ ਤੇ ਸਾਡੇ ਤੇ ਕੋ ਦੂਜੇ ਕਿਉਂ ਹਕੂਮਤ ਕਰਨ ਇਸ ਕਰਕੇ ਇਹ ਜਿਹੜੇ ਜਿਹੜੇ ਕਿ ਆਪਾਂ ਹੁਣ ਦੂਜਿਆਂ ਨੂੰ ਆਪਾਂ ਮੌਕੇ ਦੇ ਕੇ ਦੇਖ ਹੀ ਲੈ ਤੇ ਦੋ ਤਰਾਂ ਤੋਂ ਆਪਾਂ ਤੰਗ ਹੋ ਕੇ ਤੇ ਜੀ ਲੈਂਦੀ ਸੀ ਆਪਾਂ ਨੂੰ ਬੜੀ ਅਮੀਰ ਸੀਗੀ ਉਹਦੇ ਚ ਤੁਸੀਂ ਵੀ ਸਾਰਿਆਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਸੀ ਇਹ ਸਰਕਾਰ ਲਿਆਉਣ ਵਾਸਤੇ ਪਰ ਉਹ ਤੋਂ ਬਾਅਦ ਚ ਮੇਰਾ ਖਿਆਲ ਹੈ ਕਿ ਇਹ ਤੁਹਾਡੇ ਹੀ ਸਭ ਤੋਂ ਪਹਿਲਾਂ ਇਹ ਜੋ ਇਸ ਹਲਕੇ ਦੇ ਐਮਐਲਏ ਸੀ ਜਾਂ ਮੰਤਰੀ ਪਤਨ ਨਹੀਂ ਉਹਨਾਂ ਦਾ ਹੀ ਸਭ ਤੋਂ ਵੱਡਾ ਐਕਸ਼ਨ ਹੋਇਆ ਸੀ ਇਹ ਸਾਰੀਆਂ ਚੀਜ਼ਾਂ ਕੀ ਮਤਲਬ ਇਹ ਜੋ ਹੁਣ ਕੁਝ ਹੋ ਰਿਹਾ ਪੰਜਾਬ ਦੇ ਲੋਕਾਂ ਨੂੰ ਖਾਲੀ ਪਹਿਲਾਂ ਵੀ ਬਹੁਤ ਲੁੱਟਿਆ ਤੇ ਉਦੋਂ ਬਾਅਦ ਸਰਕਾਰ ਬਣਨ ਤੋਂ ਬਾਅਦ ਤੇ ਬੇਹੱਦਾ ਹੀ ਨਿਬਾਤ ਤਬਾਹ ਦਿਤੀਆਂ ਹੁਣ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਸਿਰ ਕਿੰਨਾ ਵੱਡਾ ਕਰਜ਼ਾ ਚੜ ਗਿਆ ਤੇ ਜਿਹੜੇ ਉੱਥੇ ਕੋਈ ਦਿੱਲੀ ਤੋਂ ਲਿਆ ਕੇ ਸਾਰੇ ਪਿਠਾਏ ਹੋਏ ਆ ਕਿ ਉਹ ਵੱਤੋਂ ਵਾਅਦੇ ਦਾ ਖੂਨ ਚੂ ਸਕਣ ਜਿਹੜਾ ਕੋਈ ਰਹਿੰਦਾ ਥੋੜਾ ਬੋਤਾ ਇਹਦੀਆਂ ਹੱਡੀਆਂ ਨੋਲ ਸਕਣ ਇਸ ਕਰਕੇ ਇਦਾਂ ਦੇ ਹਾਲਾਤ ਪੈਦਾ ਕੀਤੇ ਜਾ ਰਹੇ ਹੁਣ ਆਪਾਂ ਮੇਰਾ ਖਿਆਲ ਹੈ ਕਿ ਤਾਂ ਹੀ ਇਹ ਚੀਜ਼ ਉਸ ਟਾਈਮ ਤੇ ਲੋਕਾਂ ਨੂੰ ਸੰਤਾਨ ਮਹਿਸੂਸ ਹੋਈ ਤੇ ਉਹਨਾਂ ਨੇ ਖਡੂਰ ਸਾਹਿਬ ਤੇ ਫਰੀਦਕੋਟ ਤੋਂ ਬਹੁਤ ਵੱਡਾ ਆਪਣਾ ਫਤਵਾ ਦੇ ਕੇ ਇਹ ਕੀਤਾ ਕਿ ਸਾਨੂੰ ਆਪਣੀ ਲੀਡਰਸ਼ਿਪ ਚਾਹੀਦੀ ਆ ਸਾਨੂੰ ਪੰਜਾਬ ਦੇ ਜਿਹੜੇ ਵਾਰਸ ਆ ਉਹਨਾਂ ਦੇ ਹੱਥ 'ਚ ਹੀ ਰਾਜ ਪੜ ਚਾਹੀਦਾ ਉਹੀ ਸਾਡੀ ਕੋਈ ਸਾਨੂੰ ਇਨਸਾਫ ਦਵਾ ਸਕਦੇ ਉਹੀ ਸਾਡੀ ਕੋਈ ਗੱਲ ਕਰ ਸਕਦੇ ਉਹੀ ਸਾਡੇ ਲਈ ਲੜ ਸਕਦੇ ਆ ਪੋਰਤਾ ਨੂੰ ਪਤਾ ਹੀ ਹੈ ਕਿ ਸਾਡੀ ਜਿਹੜੀਆਂ ਸਰਕਾਰਾਂ ਦੀ ਬਦਨਿਤੀ ਆ ਕਿ ਉਹ ਉਹ ਸਾਨੂੰ ਇੱਥੋਂ ਬਰਬਾਦ ਕਰਨਾ ਚਾਹੁੰਦੇ ਆ ਉਹ ਸਾਡੀ ਨੌਜਵਾਨੀ ਨੂੰ ਨਸ਼ਿਆਂ ਚ ਉਹਨਾਂ ਦੇ ਮੂੰਹ ੱਤੇ ਨਾ ਪਾਇਆ ਜਾਣ ਵਾਲੀ ਗੱਲ ਆ ਕਿ ਆ ਹੁਣ ਜਿੱਦਾਂ ਇੱਕ ਪਾਸੇ ਤਾਂ ਸਰਕਾਰ ਕਹੇ ਰਹੀ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਲੜ ਰਹੇ ਆ ਇੱਕ ਪਾਸੇ ਇਸ ਸਰਕਾਰੀ ਜਗ੍ਹਾ ਤੇ ਨਸ਼ੇ ਦੀਆਂ ਗੋਰੀਆਂ ਦੇ ਦੇ ਕੇ ਸਾਰਿਆਂ ਨੂੰ ਉਹਦਾ ਆਦੀ ਬਣਾਇਆ ਜਾ ਰਿਹਾ ਉਹ ਜਿਹੜੀ ਕਿ ਬਹੁਤ ਖਤਰਨਾਕ ਆ ਆਉਣ ਵਾਲੀਆਂ ਪੀੜ੍ਹੀਆਂ ਲਈ ਸਾਡੇ ਵਾਸਤੇ ਇਸ ਕਰਕੇ ਜਿਹੜਾ ਵੀ ਕੋਈ ਨਸ਼ੇ ਦੀ ਗੱਲ ਕਰਦਾ ਹੈ ਤੇ ਅਮਰਤਪਾਲ ਨੇ ਕੀਤੀ ਤੋ ਤੇ ਐਨਐਸਆਰਆ ਵਗੈਰਾ ਲਾਗੀਆਂ ਹੋਰ ਤੇ ਕੋਈ ਕਸੂਰ ਨਹੀਂ ਸੀ ਕਿ ਉਹਨੇ ਇਹੋ ਹੀ ਕਿਹਾ ਸੀ ਕਿ ਨਸ਼ੇ ਛੱਡੋ ਤੇ ਗੁਰੂ ਵਾਲੇ ਬਣੋ ਤੇ ਜਦੋਂ ਲੋਕਾਂ ਦਾ ਨੌਜਵਾਨਾਂ ਨੂੰ ਵੀ ਲੱਗਾ ਕਿ ਅਸੀਂ ਗਲਤ ਰਸਤੇ ਤੇ ਹਾਂ ਉਹਨਾਂ ਨੇ ਬੜੀ ਵੱਡੀ ਤਦਾਦ ਚ ਨਸ਼ੇ ਤੋਂ ਨਿਕਲ ਕੇ ਗੁਰੂ ਵਾਲੇ ਬਣੇ ਪਰ ਸਰਕਾਰਾਂ ਨੂੰ ਇਹ ਚੀਜ਼ ਨਹੀਂ ਚੰਗੀ ਲੱਗਦੀ ਕਿ ਸਾਡੀ ਨੌਜਵਾਨੀ ਕੋਈ ਚੰਗਾ ਕੰਮ ਕਰੇ ਫਿਰ ਉਹਨਾਂ ਨੂੰ ਦੂਜਾ ਸੀ ਇੱਕ ਉਹਨਾਂ ਨੂੰ ਸਾਡੀ ਕਿਸਾਨੀ ਜਵਾਨੀ ਸਾਡਾ ਸਭ ਕੁਝ ਇਥੋਂ ਦਾ ਲੋਕ ਟੈਨਿਸ਼ ਕਰਨਾ ਚਾਹੁੰਦੇ ਸਾਡੇ ਕਿਸਾਨਾਂ ਨਾਲ ਕੀ ਵਾਪਰਿਆ ਇਹ ਸਰਕਾਰ ਜਿਹੜੀ ਭਗਵੰਤ ਮਾਨ ਸਾਹਿਬ ਪਹਿਲਾਂ ਸਾਡੇ ਬੰਦੀ ਸਿੰਘਾਂ ਦੇ ਮੋਰਚੇ 'ਚ ਵੀ ਜਾਂਦੇ ਸੀ ਬੰਦੀ ਸਿੰਘ ਰਿਹਾਅ ਹੋਣੇ ਚਾਹੀਦੇ ਆ ਸਾਡੇ ਕਿਸਾਨਾਂ ਨਾਲ ਵੀ ਬੈਠਦੇ ਕਿਸਾਨਾਂ ਨੂੰ ਆ ਮੈਂ ਮੈਂ ਐਮਐਸਪੀ ਐਨੇ ਚਰਚ ਮਿਲ ਜਾਣੀ ਚਾਹੀਦੀ ਆ ਆਉ ਹੋਣਾ ਚਾਹੀਦਾ ਤੇ ਪਰ ਜਦੋਂ ਤੋਂ ਸੀਟ ਤੇ ਬੈਠ ਕੇ ਤੋਂ ਕਿਸਾਨਾਂ ਨਾਲ ਵੀ ਏਡੀ ਵੱਡੀ ਪੱਦਰ ਤੇ ਸਾਡੇ ਜਵਾਨਾਂ ਨੌਜਵਾਨੀ ਨਾਲ ਵੀ ਸਾਡੇ ਜੋ ਕੋਈ ਟੀਚਰ ਆ ਜਾਂ ਜੋ ਵੀ ਕੋਈ ਕੋਈ ਰਜਗਾਰ ਮੰਗਦਾ ਉਹਨਾਂ ਨਾਲ ਕਿਦਾਂ ਦਾ ਸਲੂਕ ਹੁੰਦਾ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਇਸ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਦਾ ਮੇਰੇ ਖਿਆਲ ਇਲਾਜ ਇੱਕੋ ਹੀ ਆ ਕਿ ਆਪਾਂ ਤਕੜੇ ਹੋਈਏ ਉੱਠੀਏ ਆਪਣੀ ਸਰਕਾਰ ਲਈਏ ਕਿ ਆਪਣੀ ਸਰਕਾਰ ਆਉਣ ਤੇ ਇਹ ਮਸਲੇ ਹੱਲ ਹੋ ਸਕਦੇ ਆਪਾਂ ਕਿੰਨੇ ਕਿ ਜਗ੍ਹਾ ਤੇ ਧਰਨੇ ਲਾਵਾਂਗੇ ਕਿੰਨੇ ਕਿ ਜਗ੍ਹਾ ਤੇ ਇਹਨਾਂ ਕੋਲ ਅਨਸਾਫ਼ ਮੰਗਦੇ ਫਿਰਾਂ ਘੁੱਟ ਖਾਵਾਂਗੇ ਇਸ ਕਰਕੇ ਹੋਣ ਆਪਾਂ ਨੂੰ ਸਾਰਿਆਂ ਨੂੰ ਇਹ ਸੋਚਣ ਦੀ ਲੋੜ ਆ ਕਿ ਇਹਨਾਂ ਕੋ ਆਪਾਂ ਕੋਈ ਉਮੀਦ ਨਹੀਂ ਰੱਖ ਸਕਦੇ ਕਿਉਂਕਿ ਆਪਾਂ ਇਸ ਬਹੁਤ ਲੰਮੇ ਸਮੇਂ ਤੋਂ ਇਹ ਇਹ ਦੇਖ ਰਹੇ ਹਾਂ ਕਿ ਸ਼ਾਇਦ ਹੁਣ ਅਗਲੀ ਸਰਕਾਰ ਆਊਗੀ ਤਾਂ ਉਹ ਸ਼ਾਇਦ ਕੁਝ ਕਰ ਦੂਗੀ ਅਗਲੀ ਆਊਗੀ ਕੁਝ ਕਰ ਦੂਗੀ ਪਰ ਸਾਰੇ ਹੀ ਉਹ ਜਿਨ੍ਹਾਂ ਦੀਪ ਸਿੱਧੂ ਕਹਿੰਦਾ ਨਾ ਉਹ ਰਾਵਣ ਦੇ ਸੇਰੇ ਵਾਂਗੂ ਵੱਖਰੇ ਵੱਖਰੇ ਆ ਕੋਈ ਚਾ ਕਾਂਗਰਸ ਬਣ ਕੇ ਆ ਗਿਆ ਚ ਕੋਈ ਅਕਾਲੀ ਬਣ ਕੇ ਆ ਗਿਆ ਚ ਕੋਈ ਭਾਜਪਾ ਵਾਲਾ ਆ ਗਿਆ ਤੇ ਆਮ ਵਾਲੇ ਆ ਗਏ ਉਹ ਸਾਰਿਆਂ ਦੇ ਖਾਲੀ ਆਪਾਂ ਨੂੰ ਜੋ ਦਿੱਤਾ ਉਹ ਆਪਾਂ ਨੂੰ ਪਤਾ ਹੀ ਆ ਸਾਨੂੰ ਪੀੜਾ ਹੀ ਦਿੱਤੀਆਂ ਸਾਡੇ ਤਖਤ ਢਾ ਲੱਤੇ ਗਏ ਸਾਡੇ ਸਾਡੇ ਨੌਜਵਾਨਾਂ ਨਾਲ ਝੂਠੇ ਪੁਲਿਸ ਮੁਕਾਬਲੇ ਕੀ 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 ਤਸੱਦ ਜਿਹੜਾ ਸਾਡੇ ਤੇ ਨਹੀਂ ਇਹਨਾਂ ਨੇ ਢਾਇਆ ਤੇ ਹੁਣ ਵੀ ਆ ਤੁਸੀਂ ਦੇਖੋ ਆ ਕੱਲ ਕੱਲ ਦੀ ਗੱਲ ਆ ਕਿ ਜਿਹੜੇ ਸਾਡੇ ਨੌਜਵਾਨਾਂ ਨੂੰ 93 ਚ ਉਹਨਾਂ ਨੇ ਮਾਰਿਆ ਸੀ ਕੱਲ ਕੁਝ ਬੰਦਿਆਂ ਨੂੰ ਸਜ਼ਾ ਹੋਈ ਉਹ ਵੀ 30 32 ਸਾਲ ਲੜਾਈ ਲੜਦੇ ਲੜਦੇ ਉਹਨਾਂ ਨੇ ਕਈ ਤੇ ਵਿਚਾਰੇ ਕਈ ਤੇ ਜਿਨ੍ਹਾਂ ਤੇ ਜਿਨ੍ਹਾਂ ਨੂੰ ਸਜ਼ਾ ਹੋ ਉਹ ਇਹ ਦੁਨੀਆ ਤੋਂ ਚਲੇ ਗਏ ਤੇ ਕਈ ਜਿਹੜੇ ਇਨਸਾਫ ਲੱਭਦੇ ਲੱਭਦੇ ਉਹ ਚਲੇ ਗਏ ਇਹੋ ਜਿਹੇ ਇਨਸਾਫ ਜਿਹੜਾ ਮੇਰੇ ਖਿਆਲ ਇੱਕ ਸਾਡੇ ਨਾਲ ਨਾ ਹੋ ਰਿਹਾ ਇਹਦੇ ਵਾਸਤੇ ਆਪਾਂ ਨੂੰ ਕਿ ਕੋਈ ਹੈ ਕਿ ਆਪਾਂ ਸਾਰੇ ਜਣੇ ਇਕੱਠੇ ਹੋਈਏ ਇਹ ਪਾਰਟੀ ਨੂੰ ਮਜ਼ਬੂਤ ਕਰੀਏ ਆਪਾਂ ਇਹ ਤਾਂ ਹੀ ਹੋ ਸਕਦਾ ਕਿ ਜੇ ਸਾਡੇ ਚ ਇਕਤਾ ਹੋਊਗੀ ਜੇ ਸਾਥ ਹੋਊਗਾ ਤੇ ਆਪਾਂ ਇੱਕ ਦੂਜੇ ਦੇ ਸਹਿਯੋਗੀ ਬਣੀਏ ਕਈ ਵਾਰ ਇਹ ਚੀਜ਼ ਹੁੰਦਾ ਨਾ ਕਿ ਇੱਕ ਬੰਦਾ ਕਿਤੇ ਲੱਗ ਗਿਆ ਤੇ ਦੂਜੇ ਬੰਦੇ ਚਾਰ ਉਹਦੇ ਨਾਲ ਇਸ ਕਰਕੇ ਕਿ ਹਾਂ ਇਹ ਨਾ ਅੱਗੇ ਲੰਘ ਜੇ ਇਸ ਕਰਕੇ ਆਪਾਂ ਇਹ ਪਾਰਟੀ ਨੂੰ ਵੱਡਾ ਕਰਨਾ ਸਾਰਿਆਂ ਜਣਿਆਂ ਦਾ ਫਰਜ਼ ਬਣਦਾ ਸਾਰੇ ਜਣੇ ਜਿਹੜੇ ਕੋਈ ਆਪਾਂ ਇੱਥੇ ਜਿਨ੍ਹਾਂ ਨੂੰ ਕੋਈ ਜ਼ਿੰਮੇਵਾਰੀ ਦਿੱਤੀ ਉਹਨਾਂ ਦਾ ਸਹਿਯੋਗ ਕਰੀਏ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੜ ਕੇ ਖੜੀਏ ਕਿਉਂਕਿ ਜ਼ਿੰਮੇਵਾਰੀ ਸਾਰਿਆਂ ਦੀ ਆ। ਇਹ ਪਾਰਟੀ ਜਾਂ ਆਪਾਂ ਕੋਈ ਸਰਕਾਰ ਆਊਗੀ ਤਾਂ ਹੀ ਆਪਣੇ ਮਸਲੇ ਹੱਲ ਹੋ ਸਕਦੇ। ਤੇ ਇਸ ਕਰਕੇ ਜੇ ਆਪਾਂ ਸੋਚਿਆ ਕਿ ਹਾਂ ਕਿ ਆਪਾਂ ਕਿਸੇ ਬੰਦੇ ਨੂੰ ਅੱਗੇ ਨਹੀਂ ਜਾਣ ਦੇਣਾ ਜੋ ਜਿੱਦਾਂ ਪਹਿਲਾਂ ਹੋ ਰਿਹਾ ਅਮਰਤਪਾਲ ਦੇ ਆਉਣ ਤੋਂ ਬਾਅਦ ਸੰਗਤਾਂ ਦਾ ਬਹੁਤ ਵੱਡਾ ਹੰਗਾਰਾ ਸੀ ਤੇ ਜੋ ਸਾਡੀ ਪੁਰਾਣੀ ਲੀਡਰਸ਼ਿਪ ਸੀ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਕੁਝ ਨਹੀਂ ਕੀਤਾ ਪਰ ਅਸੀਂ ਕਰਨੇ ਦੇਣਾ ਜੇ ਅਮਰਤਪਾਲ ਅੱਗੇ ਚੱਲਦਾ ਤੇ ਅਸੀਂ ਇਹਨੂੰ ਇਹਨਾਂ ਤੇ ਕਰ ਸਕਦੇ ਹਾਂ ਇਹਨੂੰ ਜੇਲ੍ਹ ਤੋਂ ਸੁਟਾ ਸਕਦੇ ਹਾਂ ਉਹ ਸਾਰਾ ਕੁਝ ਇਦਾਂ ਹੀ ਮੇਰੇ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਹੁਣ ਇੱਕ ਬੁੱਝੇ ਦੇ ਸਹਿਯੋਗੀ ਬਣਦੀ ਲੋੜ ਆ ਆਪਾਂ ਸਾਰੇ ਜਣੇ ਜੋ ਗੁਰੂ ਮਹਾਰਾਜ ਦਾ ਸੰਹਾਰ ਸਰਬ ਦੇ ਭਲੇ ਦਾ ਸਭ ਨੂੰ ਨਾਲ ਲੈ ਕੇ ਚੱਲਣ ਦਾ ਜੋ ਸਾਰੇ ਧਰਮਾਂ ਨੂੰ ਸਤਕਾਰ ਦੇਣ ਦਾ ਜੋ ਮਾਨਸਿਕ ਜਾਤ ਸਭੇ ਇੱਕੋ ਪਛਾਣ ਬੋ ਦਾ ਗੁਰੂ ਮਹਾਰਾਜ ਨੇ ਇੱਕ ਪਿਤਾ ਇੱਕ ਸਕੇ ਹੰਬਾਰ ਕੇ ਇਹ ਸਾਰਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਲਾਗੂ ਕਰਨ ਦਾ ਹੈ ਇਹ ਜੇ ਗੁਰੂ ਸਾਹਿਬ ਦਾ ਸਿਧਾਂਤ ਆਪਾਂ ਲਾਗੂ ਕਰਾਂਗੇ ਸਭ ਦੇ ਭਲੇ ਦਾ ਤੇ ਤਾਂ ਹੀ ਸਭ ਦਾ ਭਲਾ ਹੋਣਾ ਤੇ ਰਾਜਨੀਤੀ ਇਕ ਲੋਕ ਤੇ ਜੋ ਆਪੋ ਆਪਣੇ ਭਲਾ ਆਪੋ ਆਪਣੇ ਘਰ ਵਾਸਤੇ ਹੀ ਆ ਤੁਸੀਂ ਦੇਖਦੇ ਕਿ ਜਿਹੜਾ ਵੀ ਕੋਈ ਐਮਐਲਏ ਕੋਈ ਵੀ ਜਿਹੜਾ ਕੁਰਸੀ ਤੇ ਬਹਿ ਗਿਆ ਉਹ ਅੱਜ ਕਿਸੇ ਜੀਤੇ ਜਦੋਂ ਕੁਰਸੀ ਤੇ ਬਹਿਣ ਤੋਂ ਬਾਅਦ ਥੋੜੇ ਜਿਹਾ ਨਾ ਬਾਅਦ ਕੀ ਉਹ ਕਿ ਉਹ ਕਿੰਨਾ ਕੁਸ਼ ਆ ਜਾਂਦਾ ਤੇ ਲੋਕ ਦਿਨ ਬਦੇਨ ਵਿਚਾਰੇ ਰੋਟੀ ਤੋਂ ਤਰਸ ਰਹੇ ਆ ਲਾਜ ਖੁਣੋਂ ਕਈ ਪਰੇਸ਼ਾਨ ਆ ਇਹ ਕਿਦਾਂ ਦੇ ਹਾਲਾਤ ਆ ਇਸ ਕਰਕੇ ਆਪਾਂ ਇਹ ਜਿਹੜੇ ਗੁਰੂ ਨੂੰ ਸਮਰਪਿਤ ਹੋ ਕੇ ਸਭ ਦੇ ਭਲੇ ਦੇ ਵਾਸਤੇ ਆਪਾਂ ਸਾਰੇ ਜਣੇ ਲੜ ਕੇ ਹਮਲਾ ਮਾਰੀਏ ਬਾਕੀ ਤੁਹਾਡਾ ਮੈਂ ਸਾਰਿਆਂ ਦਾ तहे ਦਿਲ ਤੋਂ ਧੰਨਵਾਦ ਕਰਦਾ ਇਹ ਆਪਣੇ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਵੀ ਆ ਰਹੀਆਂ ਫਿਰ ਵੀ ਤੁਸੀਂ ਡਟ ਕੇ ਖੜੇ ਹੋ ਤੁਹਾਡਾ ਮੈਂ ਫੇਰ ਧੰਨਵਾਦ ਕਰਦਾ ਬਾਕੀ ਬੱਲੂ ਸਾਹਿਬ ਦਾ ਹੋਰ ਜਿੰਨੇ ਵੀ ਇਹਨਾਂ ਦੀ ਟੀਮ ਆ ਤੇ ਜ਼ਿਲ੍ਹਾ ਕਮੇਟੀ ਮਾਨਸਾ ਰਮਨਦੀਪ ਸਿੰਘ ਜਟਾਣਾ ਜਟਾਣਾ ਕਲਾਂ ਭਪਿੰਦਰ ਸਿੰਘ ਰਮਿੰਦਰ ਸਿੰਘ ਛੱਬਰ ਧੰਨਾ ਸਿੰਘ ਬਟਲਾੜਾ ਤੇ ਅਰਸ਼ਦੀਪ ਸਿੰਘ ਇਹ ਸਾਰੇ ਜਿਹੜੇ ਇਹ ਜਿਹਨੂੰ ਦੇਖ ਰਿਹਾ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਤੇ ਤੁਹਾਨੂੰ ਵੀ ਅਪੀਲ ਕਰਦੇ ਆ ਕਿ ਉਹਨਾਂ ਦਾ ਵੱਦ ਤੋਂ ਵੱਧ ਸਹਿਯੋਗ ਕਰੋ ਤੇ ਆਪਾਂ ਜਿਹੜੇ ਕਿ ਆਪਣੀ ਜਿਹੜਾ ਕਾਫਲਾ ਵਾ ਆਪਣੀ ਪਾਰਟੀ ਇਹਨੂੰ ਵੱਡੇ ਪੱਦਰ ਤੇ ਅੱਗੇ ਲੈ ਕੇ ਜਾਈਏ ਇਨੀਆਂ ਕ ਬੇਨਤੀਆਂ ਪ੍ਰਵਾਨ ਕਰਦੇ ਆ ਗੁਰੂ ਸਾਹਿਬ ਦੇ ਚਰਨਾਂ ਚ ਅਰਦਾਸ ਕਰਦੇ ਆ ਉਸ ਆਪਣੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਤੇ ਜੋ ਸਾਡਾ ਸੰਕਲਪ ਆ ਸਭ ਦੇ ਭਲੇ ਦਾ ਚੰਗੇ ਰਾਜ ਭਾਗ ਦਾ ਉਹ ਸਾਰਿਆਂ ਦਾ ਪੂਰਾ ਹੋਵੇ इन कपे प्रवान करे भुल चुकली माफी वाहेगुरू जी का खालसा वाहे, वाहे। ਬੋਲੇ ਸੋਨਿਆ ਵਾਸੀ ਆਪੋ ਸੋ ਸਮੂਹ ਸਿੰਘਾਂ ਦਾ ਇੱਥੇ ਆਉਣ ਦੇ ਧੰਨਵਾਦ ਆਪਾਂ ਇੱਕ ਵਧੀਆ ਕਾਨਫਰੰਸ ਕਰਾਂਗੇ ਕਿੱਦੇ ਕਰਾਂਗੇ ਜਿੱਦੇ ਤੁਸੀਂ ਇਕੱਲੇ ਇਕੱਲੇ ਸਿੰਘ ਨੇ ਕਹਤਾ ਕਿ ਮੇਰੇ 10 ਬੰਦੇ ਤਿਆਰ ਹੈ ਜੀ ਫਿਲਦ ਤੋਂ ਆਉਂਗਾ ਫੋਨ ਲਾ ਕੇ ਪੁੱਛਾਂਗੇ ਮਹੀਨਾ ਲੈ ਲਓ ਡੇਢ ਮਹੀਨਾ ਲੈ ਲਓ 2 ਮਹੀਨੇ ਦੇ ਅੰਦਰ ਅੰਦਰ ਕਰਾਂਗੇ ਜਿੱਦੇ ਇੱਕ ਇੱਕ ਸਿੰਘ ਨੇ ਕਹਤਾ ਵੀ ਮੇਰੇ 10 ਬੰਦੇ ਆਉਣਗੇ ਜੀ ਉਹਦੇ ਆਪਾਂ ਇਥੇ 4000 5000 ਰੁਪਏ ਦਾ ਕੱਟ ਕਰਕੇ ਕਾਨਫਰੰਸ ਕਰਾਂਗੇ ਸਾਰੇ ਮਾਨਸਾ ਦੀ ਛੋਟਾ ਹੋ ਰੂਹਿਆ ਕਾਰ ਅਗਲੇ ਲੋਕੇ ਕੰਮ ਕਰੋ ਕਿਤੇ ਸਾਡੀ ਜਰੂਰ ਤੇ ਦੱਸੋ ਹੋ ਰੂਹਿਆ ਕਾਰ ਤੁਮੋਂ ਆਈ ਨਾ ਕੋਈ ਦੇਹਾਂਗੇ ਨਾ ਪਤਾ